ਪਟਿਆਲੇ ਦਾ ਰਾਜਾ ਭੁਪਿੰਦਰ ਸਿੰਘ ਇਸ ਗੱਲੋਂ ਸਾਰੀ ਦੁਨੀਆ ਦੀ ਚਰਚਾ ਵਿੱਚ ਰਿਹਾ ਸੀ ਕਿ ਇਸ ਦੇ ਹਰਮ ਵਿੱਚ ਤਿੰਨ ਸੌ ਪੈਂਹਠ ਔਰਤਾਂ ਹੁੰਦੀਆਂ ਸੀ। ਪਰ ਜਿਸ ਦਿਨ ਪਟਿਆਲੇ ਦੇ ਰਾਜੇ ਭੁਪਿੰਦਰ ਸਿੰਘ ਦੀ ਮੌਤ ਹੋਈ ਹੈ, ਉਸ ਦਿਨ ਇਹਦੇ ਹਰਮ ਵਿੱਚ ਤਿੰਨ ਸੌ ਤੇਈ ਔਰਤਾਂ ਸੀ, ਜਿਨ੍ਹਾਂ ਦੇ ਵਿੱਚੋਂ ਦਸ ਮਹਾਰਾਣੀਆਂ, ਪੰਜਾਹ ਦੇ ਕਰੀਬ ਰਾਣੀਆਂ ਤੇ ਬਾਕੀ ਦੀਆਂ ਸਾਰੀਆਂ ਰਖੇਲਾਂ। ਆਓ ਗੱਲ ਸ਼ੁਰੂ ਕਰਦੇ ਹਾਂ, ਇਹ ਰਾਣੀਆਂ, ਮਹਾਰਾਣੀਆਂ ਤੇ ਰਖੇਲਾਂ, ਇਹਨਾਂ 'ਚ ਕੀ ਫਰਕ ਹੁੰਦਾ ਸੀ ਤੇ ਇਹ ਦਰਜੇ ਇਹਨਾਂ ਨੂੰ ਕਿਵੇਂ ਪ੍ਰਾਪਤ ਹੁੰਦੇ ਸੀ। ਵਿਦਵਾਨਾਂ ਦੇ ਮੁਤਾਬਕ ਛੋਟੀ ਉਮਰ ਦੀਆਂ ਕੁੜੀਆਂ ਨੂੰ ਰਾਜੇ ਦੇ ਮਹਿਲਾਂ ਵਿੱਚ ਲਿਆਂਦਾ ਜਾਂਦਾ ਅਤੇ ਉਹਨਾਂ ਦੇ ਮੁਟਿਆਰਾਂ ਹੋਣ ਤੱਕ ਉਹਨਾਂ ਦਾ ਪਾਲਣ ਪੋਸ਼ਣ ਮਹਿਲਾਂ ਵਿੱਚ ਹੀ ਹੁੰਦਾ ਸੀ। ਜਾਣੀ ਜਿੰਨਾ ਚਿਰ ਉਹ ਲੜਕੀਆਂ ਮੁਟਿਆਰਾਂ ਨਹੀਂ ਸੀ ਹੁੰਦੀਆਂ, ਓਨਾ ਚਿਰ ਉਹ ਮਹਾਰਾਜੇ ਦੇ ਮਹਿਲਾਂ ਵਿੱਚ ਨੌਕਰਾਂ ਦੀ ਤਰ੍ਹਾਂ ਕੰਮ ਕਰਦੀਆਂ ਰਹਿੰਦੀਆਂ। ਪਰ ਜਿਉਂ-ਜਿਉਂ ਮਹਾਰਾਜਾ ਉਹਨਾਂ ਨੂੰ ਪਸੰਦ ਕਰਦਾ, ਉਵੇਂ-ਉਵੇਂ ਉਹਨਾਂ ਦਾ ਅਹੁਦਾ ਵੀ ਅੱਗੇ ਵਧ ਜਾਂਦਾ। ਕਈ ਤਾਂ ਵਿਚਾਰੀਆਂ ਸਾਰੀ ਉਮਰ ਰਖੇਲਾਂ ਹੀ ਰਹਿ ਜਾਂਦੀਆਂ, ਕਈ ਰਖੇਲਾਂ ਤੋਂ ਰਾਣੀਆਂ ਬਣ ਜਾਂਦੀਆਂ ਤੇ ਕੁਝ ਰਾਣੀਆਂ ਤੋਂ ਮਹਾਰਾਣੀਆਂ ਵੀ ਬਣੀਆਂ ਪਟਿਆਲੇ ਦੇ ਮਹਿਲਾਂ ਵਿੱਚ। ਤੇ ਪਟਿਆਲੇ ਵਾਲੇ ਰਾਜੇ ਦੇ ਮਹਿਲਾਂ 'ਚ ਰਹਿੰਦੀਆਂ ਇਹਨਾਂ ਮਹਾਰਾਣੀਆਂ, ਰਾਣੀਆਂ ਤੇ ਰਖੇਲਾਂ ਦੇ ਵਿੱਚ ਇੱਕ ਫਰਕ ਹੋਰ ਹੁੰਦਾ ਸੀ। ਜੋ ਭੁਪਿੰਦਰ ਸਿੰਘ ਮਹਾਰਾਜੇ ਦੀਆਂ ਮਹਾਰਾਣੀਆਂ ਸੀ, ਉਹਨਾਂ ਦਾ ਖਾਣਾ ਸੋਨੇ ਦੀਆਂ ਪਲੇਟਾਂ ਵਿੱਚ ਤੇ ਉਹਨਾਂ ਦਾ ਚਾਹ ਪਾਣੀ ਸੋਨੇ ਦੇ ਕੱਪਾਂ ਵਿੱਚ ਸਰਵ ਕੀਤਾ ਜਾਂਦਾ ਸੀ ਨੌਕਰਾਂ ਵੱਲੋਂ, ਜਦ ਕਿ ਉਹਨਾਂ ਹੀ ਮਹਿਲਾਂ ਦੇ ਵਿੱਚ ਰਹਿਣ ਵਾਲੀਆਂ ਰਾਣੀਆਂ ਨੂੰ ਇਹੋ ਹੀ ਖਾਣਾ ਚਾਂਦੀ ਦੇ ਬਰਤਨਾਂ ਵਿੱਚ ਦਿੱਤਾ ਜਾਂਦਾ ਸੀ। ਤੇ ਜਿਹੜੀਆਂ ਪਿੱਛੇ ਰਖੇਲਾਂ ਰਹਿ ਗਈਆਂ, ਉਹਨਾਂ ਦਾ ਖਾਣਾ ਪਿੱਤਲ ਦੇ ਭਾਂਡਿਆਂ ਵਿੱਚ ਵਰਤਾਇਆ ਜਾਂਦਾ ਸੀ। ਜਾਣੀ ਸੋਨਾ, ਚਾਂਦੀ ਤੇ ਪਿੱਤਲ ਦੇ ਭਾਂਡਿਆਂ ਨਾਲ ਰਾਣੀ, ਮਹਾਰਾਣੀ ਤੇ ਰਖੇਲ ਦੀ ਪਦਵੀ ਦਾ ਪਤਾ ਲੱਗਦਾ ਸੀ। ਤੇ ਮਹਾਰਾਜਾ ਖੁਦ ਜਿਹੜੇ ਸੋਨੇ ਦੇ ਬਰਤਨਾਂ ਤੇ ਕੀਮਤੀ ਲੱਖਾਂ ਰੁਪਈਆਂ ਦੇ ਹੀਰੇ ਮੋਤੀ ਜੜੇ ਹੁੰਦੇ ਜਾਂ ਜਿਨ੍ਹਾਂ ਪਲੇਟਾਂ ਨੂੰ ਹੀਰੇ ਮੋਤੀਆਂ ਨਾਲ ਮੜ੍ਹਿਆ ਹੁੰਦਾ, ਆਪ ਹੀ ਉਹਨਾਂ ਦੇ ਵਿੱਚ ਖਾਣਾ ਖਾਂਦਾ ਹੁੰਦਾ ਸੀ। ਪਟਿਆਲੇ ਦੇ ਰਾਜਾ ਭੁਪਿੰਦਰ ਸਿੰਘ ਦੇ ਕਿੱਸੇ ਦੁਨੀਆ 'ਚ ਮਸ਼ਹੂਰ ਰਹੇ ਹੈ ਔਰਤਾਂ ਬਾਰੇ, ਪਰ ਅੱਜ ਆਪਾਂ ਇੱਕ ਪਟਿਆਲੇ ਦੇ ਰਾਜੇ ਦਾ ਤੇ ਇੱਕ ਨਾਭੇ ਦੇ ਰਾਜੇ ਰਿਪੁਦਮਨ ਸਿੰਘ ਦਾ ਕਿੱਸਾ ਇਸ ਵੀਡੀਓ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਸੋਹਣੀਆਂ ਕੁਆਰੀਆਂ ਕੁੜੀਆਂ ਨੂੰ ਆਪਣੇ ਮਹਿਲਾਂ ਵਿੱਚ ਲਿਆਉਣ ਲਈ ਇਹ ਰਾਜੇ ਕਿਹੜੇ-ਕਿਹੜੇ ਹਰਬੇ ਵਰਤਦੇ ਹੁੰਦੇ ਸੀ। ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ, ਲਾਈਕ, ਕਮੈਂਟ ਅਤੇ ਸ਼ੇਅਰ ਵੀ ਕਰਿਓ। ਇੱਕ ਵਾਰੀ ਪਟਿਆਲੇ ਵਾਲਾ ਰਾਜਾ ਭੁਪਿੰਦਰ ਸਿੰਘ ਬੀੜ ਕੌਲੀ ਵਿੱਚ ਸ਼ਿਕਾਰ ਖੇਡਦਾ ਖੇਡਦਾ ਅੱਗੇ ਨਰੂੜ ਪਿੰਡ ਕੋਲੇ ਚਲਿਆ ਗਿਆ ਤੇ ਅਚਾਨਕ ਪਿੰਡ ਦੇ ਬਾਹਰ-ਬਾਹਰ ਪਿੰਡ ਦੇ ਗਰੀਬ ਕਿਸਾਨ ਜਵਾਲਾ ਸਿੰਘ ਦੀ ਧੀ ਕੇਸਰ ਕੌਰ ਆਪਣੀ ਪਥਕਣ ਵਿੱਚ ਬੈਠੀ ਪਾਥੀਆਂ ਪੱਥੀ ਜਾਂਦੀ ਸੀ। ਕੇਸਰ ਕੌਰ ਨੂੰ ਇੰਨਾ ਹੁਸਨ ਬਖਸ਼ਿਆ ਸੀ ਰੱਬ ਨੇ ਕਿ ਮਾਨੋ ਦੇਵਲੋਕ ਦੀ ਪਰੀ ਧਰਤੀ ਤੇ ਆਈ ਹੋਈ ਸੀ। ਲੜਕੀ ਨੇ ਗੋਹਾ ਪੱਥਣ ਵੇਲੇ ਆਪਣਾ ਦੁਪੱਟਾ ਜਾਣੀ ਚੁੰਨੀ ਉਸ ਨੂੰ ਵੀ ਲਾਹ ਕੇ ਪਾਸੇ ਰੱਖਿਆ ਹੋਇਆ ਸੀ। ਉਹਦੇ ਗੋਰੇ ਚਿੱਟੇ ਮੱਥੇ ਤੇ ਪਸੀਨੇ ਦੀਆਂ ਬੂੰਦਾਂ ਦੇਖ ਕੇ ਪਟਿਆਲੇ ਦਾ ਮਹਾਰਾਜਾ ਇੱਕਦਮ ਮੋਹਿਤ ਹੋ ਗਿਆ ਕੇਸਰ ਕੌਰ ਤੇ।
ਪਟਿਆਲੇ ਦੇ ਰਾਜੇ ਤੋਂ ਰਿਹਾ ਨਾ ਗਿਆ, ਉਹਨੇ ਆਪਣੇ ਸਾਥੀਆਂ ਨੂੰ ਆਖਿਆ ਕਿ ਇਸ ਕੁੜੀ ਨੂੰ ਆਪਾਂ ਆਪਣੇ ਮਹਿਲਾਂ 'ਚ ਅੱਜ ਲੈ ਕੇ ਜਾਣਾ ਹੈ। ਅਖੀਰ ਮਹਾਰਾਜੇ ਨੇ ਉਸ ਕੁੜੀ ਕੋਲੇ ਜਾ ਕੇ ਪਹਿਲ ਕਰਦਿਆਂ ਆਖਿਆ, ਤੂੰ ਮੈਨੂੰ ਭਾ ਗਈ ਐ, ਮੈਂ ਤੈਨੂੰ ਮਹਿਲਾਂ ਵਿੱਚ ਲੈ ਕੇ ਜਾਣਾ ਚਾਹੁੰਦਾ। ਪਰ ਗਰੀਬ ਕਿਸਾਨ ਦੀ ਧੀ ਕੇਸਰ ਕੌਰ ਨੇ ਕੰਬਦੀ ਹੋਈ ਆਵਾਜ਼ ਵਿੱਚ ਪੁੱਛਿਆ, ਜੀ ਤੁਸੀਂ ਹੋ ਕੌਣ? ਤਾਂ ਇਸ ਨੇ ਅੱਗੋਂ ਛਾਤੀ ਚੌੜੀ ਕਰਕੇ ਆਖਿਆ, ਮੈਂ ਪਟਿਆਲੇ ਦਾ ਮਹਾਰਾਜਾ ਭੁਪਿੰਦਰ ਸਿੰਘ। ਤਾਂ ਕੰਬਦੀ ਹੋਈ ਕੁੜੀ ਨੇ ਅੱਗੋਂ ਆਖਿਆ, ਮੈਂ ਗਰੀਬ ਕਿਸਾਨ ਦੀ ਧੀ ਹਾਂ, ਮੇਰਾ ਮਹਿਲਾਂ ਵਿੱਚ ਕੋਈ ਕੰਮ ਨਹੀਂ, ਮੈਨੂੰ ਬਖਸ਼ ਦਿਓ, ਤੁਸੀਂ ਕਿਸੇ ਹੋਰ ਨੂੰ ਮਹਿਲਾਂ ਦਾ ਸ਼ਿੰਗਾਰ ਬਣਾ ਲਵੋ। ਪਰ ਰਾਜਾ ਕਹਿੰਦਾ, ਮੈਂ ਤਾਂ ਗਰੀਬ ਅਮੀਰ ਕਿਸੇ ਨੂੰ ਜਾਣਦਾ ਹੀ ਨਹੀਂ, ਤੂੰ ਮੈਨੂੰ ਪਸੰਦ ਹੈ ਤੇ ਮੈਂ ਤੈਨੂੰ ਲੈ ਕੇ ਹੀ ਜਾਣਾ। ਜਦੋਂ ਗੱਲ ਕਿਸੇ ਸਿਰੇ ਨਾ ਲੱਗਦੀ ਦੇਖੀ ਤਾਂ ਲੜਕੀ ਨੇ ਆਖਿਆ ਕਿ ਜੇ ਤੂੰ ਮੈਨੂੰ ਲੈ ਕੇ ਜਾਣਾ ਚਾਹੁੰਦਾ, ਪਰ ਜਿਵੇਂ ਸਮਾਜ ਦਾ ਰਿਵਾਜ ਹੈ ਉਸੇ ਤਰ੍ਹਾਂ ਕਰੋ, ਮੇਰਾ ਹੱਥ ਮੇਰੇ ਬਾਪੂ ਤੋਂ ਆ ਕੇ ਮੰਗੋ, ਮੈਂ ਖੁਸ਼ੀ-ਖੁਸ਼ੀ ਤੁਹਾਡੇ ਨਾਲ ਮਹਿਲਾਂ ਵਿੱਚ ਚਲੀ ਜਾਵਾਂਗੀ। ਕਹਿੰਦੇ ਨੇ ਕੇਸਰ ਕੌਰ ਦੇ ਬੋਲਾਂ ਦਾ ਇੰਨਾ ਅਸਰ ਹੋਇਆ ਪਟਿਆਲੇ ਦੇ ਰਾਜਾ ਭੁਪਿੰਦਰ ਸਿੰਘ ਤੇ, ਉਸ ਕੁੜੀ ਨੂੰ ਵਿਆਹੁਣ ਵਾਸਤੇ ਪਿੰਡ ਨਰੂੜ ਦੇ ਵਿੱਚ ਪਟਿਆਲੇ ਦਾ ਰਾਜਾ ਆਪਣੀ ਬਰਾਤ ਲੈ ਕੇ ਆਇਆ ਸੀ। ਤੇ ਜਦੋਂ ਵਿਆਹੁਣ ਆਇਆ, ਨਾਲ ਹੀ ਉਸ ਲੜਕੀ ਦਾ ਭਰਾ ਸੀ ਜਿਹੜਾ ਸੱਤ ਅੱਠ ਸਾਲ ਦਾ ਠਾਕੁਰ ਸਿੰਘ, ਉਹਨੂੰ ਵੀ ਨਾਲ ਲੈ ਗਿਆ ਆਪਣੇ। ਤੇ ਲੜਕੀ ਦੇ ਪਿਓ ਗਰੀਬ ਕਿਸਾਨ ਨੂੰ ਪਟਿਆਲੇ ਦੇ ਰਾਜੇ ਨੇ ਬਹੁਤ ਸਾਰਾ ਧਨ ਦਿੱਤਾ ਤੇ ਪਿੰਡ ਨਰੂੜ ਦੇ ਵਿੱਚ ਇੱਕ ਹਵੇਲੀ ਵੀ ਬਣਾ ਕੇ ਦਿੱਤੀ। ਤੇ ਲੜਕੀ ਦੇ ਪਿਓ ਨੂੰ ਬਲਕਿ ਪਿੰਡ ਨਰੂੜ ਦੇ ਵਿੱਚ ਚਾਰ ਸੌ ਏਕੜ ਜ਼ਮੀਨ ਵੀ ਦਿੱਤੀ ਪਟਿਆਲੇ ਦੇ ਰਾਜੇ ਨੇ। ਤੇ ਪਿੰਡ ਸਰਦਾਰਗੜ੍ਹ, ਪਿੰਡ ਘੱਗਰ ਸਰਾਏ ਤੇ ਪਿੰਡ ਢੀਂਡਸਾ ਦੇ ਵਿੱਚ ਹੋਰ ਵੀ ਜ਼ਮੀਨ ਦਿੱਤੀ ਇਸ ਪਰਿਵਾਰ ਨੂੰ। ਅੱਗੇ ਜਾ ਕੇ ਇਸੇ ਲੜਕੀ ਕੇਸਰ ਕੌਰ ਦਾ ਭਰਾ ਪਟਿਆਲੇ ਰਿਆਸਤ ਵਿੱਚ ਠਾਕੁਰ ਸਿੰਘ ਡਿਪਟੀ ਕਲੈਕਟਰ ਬਣਿਆ ਸੀ। ਤੇ ਸਮੇਂ-ਸਮੇਂ ਸਿਰ ਇਹ ਪਟਿਆਲੇ ਦਾ ਰਾਜਾ ਨਰੂੜ ਪਿੰਡ ਵਿੱਚ ਆਉਂਦਾ ਰਿਹਾ ਤੇ ਹੋਲੀ ਦੇ ਸਮੇਂ ਕਈ ਵਾਰ ਇਹ ਹਵੇਲੀਆਂ ਤੇ ਖੜ੍ਹ ਕੇ ਹੋਲੀ ਵੀ ਖੇਡਦਾ ਹੁੰਦਾ ਸੀ ਆਪਣੇ ਸਹੁਰਿਆਂ ਦੇ ਪਿੰਡ ਵਿੱਚ। ਹੋਰ ਵੀ ਬਹੁਤ ਸਾਰੀਆਂ ਕੁਆਰੀਆਂ ਕੁੜੀਆਂ ਨੂੰ ਇਹ ਰਾਜਾ ਆਪਣੇ ਮਹਿਲਾਂ ਦੇ ਵਿੱਚ ਵੱਖ-ਵੱਖ ਤਰੀਕਿਆਂ ਨਾਲ ਲੈ ਕੇ ਆਇਆ। ਉਹਨਾਂ ਦਾ ਜ਼ਿਕਰ ਆਪਾਂ ਅੱਗੇ ਕਰਾਂਗੇ, ਪਰ ਨਾਲ ਲੱਗਦਾ ਹੀ ਹੁਣ ਆਪਾਂ ਨਾਭੇ ਰਿਆਸਤ ਵਾਲੇ ਰਾਜਾ ਰਿਪੁਦਮਨ ਸਿੰਘ ਦਾ ਵੀ ਜ਼ਿਕਰ ਕਰ ਲੈਂਦੇ ਹਾਂ। ਕਹਿੰਦੇ ਨੇ ਹੁਸਨ ਕਈਆਂ ਲਈ ਨਫਾ ਤੇ ਕਈਆਂ ਲਈ ਨੁਕਸਾਨ ਸਾਬਤ ਹੁੰਦਾ। ਨਾਭੇ ਦੇ ਰਾਜਾ ਰਿਪੁਦਮਨ ਸਿੰਘ ਦੇ ਰਾਜ ਵਿੱਚ ਇੱਕ ਐਸੀ ਘਟਨਾ ਘਟੀ ਸੀ। ਨਾਭੇ ਦਾ ਰਾਜਾ ਰਿਪੁਦਮਨ ਸਿੰਘ ਆਪਣੇ ਸ਼ਹਿਰ ਨਾਭੇ ਦੀਆਂ ਗਲੀਆਂ ਵਿੱਚੋਂ ਸਰਕਾਰੀ ਦੌਰੇ ਤੇ ਲੰਘ ਰਿਹਾ ਸੀ ਕਿ ਉਸ ਨੇ ਸਾਹਮਣੇ ਆਉਂਦੀ ਹੋਈ ਨਿਹਾਇਤ ਖੂਬਸੂਰਤ ਕੁੜੀ ਨੂੰ ਜਦੋਂ ਤੱਕਿਆ ਤਾਂ ਉਸ ਨੇ ਆਪਣੀ ਬੱਘੀ ਨੂੰ ਰੋਕ ਲਿਆ। ਪਰ ਨੀਵੀਂ ਪਾ ਕੇ ਇਹ ਕੁੜੀ ਆਪਣੀ ਤੋਰ ਮਹਾਰਾਜੇ ਦੇ ਕੋਲ ਦੀ ਲੰਘ ਗਈ ਤੇ ਮਹਾਰਾਜਾ ਨਾਭਾ ਇਸ ਨੂੰ ਦੇਖਦਾ ਰਹਿ ਗਿਆ। ਇਸ ਲੜਕੀ ਦਾ ਨਾਮ ਸੀ ਪ੍ਰੀਤਮ ਕੌਰ। ਇਸ ਲੜਕੀ ਨੂੰ ਪ੍ਰਮਾਤਮਾ ਨੇ ਇੰਨਾ ਹੁਸਨ ਬਖਸ਼ਿਆ ਸੀ ਜਿਵੇਂ ਰੱਬ ਨੇ ਵਿਹਲਿਆਂ ਬੈਠ ਕੇ ਇਸ ਦਾ ਬੁੱਤ ਘੜਿਆ ਹੋਵੇ। ਇਸ ਨੇ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਸ਼ਾਮ ਤੱਕ ਇਸ ਲੜਕੀ ਨੂੰ ਮੇਰੇ ਮਹਿਲਾਂ ਵਿੱਚ ਲੈ ਕੇ ਆਓ। ਪਰ ਜਦੋਂ ਸਿਪਾਹੀ ਘਰੇ ਗਏ ਤਾਂ ਉਸ ਲੜਕੀ ਨੇ ਦੋ ਟੁੱਕ ਜਵਾਬ ਦੇ ਦਿੱਤਾ।
ਤੇ ਉਸ ਲੜਕੀ ਦਾ ਪਿਓ ਵੀ ਇਸ ਨਾਭੇ ਦੇ ਰਾਜ ਵਿੱਚ ਇੱਕ ਉੱਚ ਦਰਜੇ ਦਾ ਅਫਸਰ ਸੀ। ਉਸ ਲੜਕੀ ਦੇ ਪਿਓ ਨੂੰ ਜਦੋਂ ਹੁਕਮ ਹੋਇਆ ਕਿ ਆਪਣੀ ਬੇਟੀ ਲੈ ਕੇ ਆ, ਉਹ ਪਿਓ ਵੀ ਹੁਕਮ ਮੰਨਣ ਤੋਂ ਇਨਕਾਰੀ ਹੋ ਗਿਆ ਕਿ ਜਦੋਂ ਮੇਰੀ ਧੀ ਆਉਣਾ ਨਹੀਂ ਚਾਹੁੰਦੀ, ਮੈਂ ਧੱਕੇ ਨਾਲ ਉਸ ਨੂੰ ਮਹਿਲਾਂ ਵਿੱਚ ਕਿਵੇਂ ਛੱਡ ਜਾਵਾਂ। ਇਸ ਲੜਕੀ ਨੂੰ ਰਾਜੇ ਦੇ ਦਰਬਾਰੀਆਂ ਨੇ, ਹੋਰ ਲੋਕਾਂ ਨੇ ਬੜਾ ਸਮਝਾਇਆ ਕਿ ਰਾਜੇ ਦਾ ਤੇਰੇ ਤੇ ਦਿਲ ਆ ਗਿਆ, ਤੂੰ ਮਹਾਰਾਣੀ ਬਣ ਜਾਵੇਂਗੀ, ਤੂੰ ਰਾਜੇ ਨਾਲ ਵਿਆਹ ਕਰਵਾ ਲਾ। ਪਰ ਇਹ ਲੜਕੀ ਸੀ ਜਿਹੜੀ ਪ੍ਰੀਤਮ ਕੌਰ, ਇਸ ਨੇ ਪੰਜਾਬੀ ਯੂਨੀਵਰਸਿਟੀ ਤੋਂ ਉਸ ਵੇਲੇ ਬੀ ਏ ਕੀਤੀ ਹੋਈ ਸੀ, ਵੈਲ ਐਜੂਕੇਟਡ ਪੜ੍ਹੀ ਲਿਖੀ ਕੁੜੀ ਸੀ। ਇਸ ਨੇ ਆਖਿਆ, ਮੇਰੀ ਮਰਜ਼ੀ ਤੋਂ ਬਿਨਾਂ ਰਾਜਾ ਮੇਰੇ ਨਾਲ ਧੱਕੇ ਨਾਲ ਵਿਆਹ ਨਹੀਂ ਕਰਵਾ ਸਕਦਾ। ਫਿਰ ਆਪਣੀ ਇੱਜ਼ਤ ਬਚਾਉਣ ਲਈ ਲੜਕੀ ਦੇ ਪਿਓ ਨੇ ਪ੍ਰੀਤਮ ਕੌਰ ਦਾ ਵਿਆਹ ਇੱਕ ਰਈਸ ਸ਼ਮਸ਼ੇਰ ਸਿੰਘ ਦੇ ਲੜਕੇ ਨਾਲ ਕਰਨਾ ਚਾਹਿਆ। ਰਾਜੇ ਨੇ ਉਹ ਵਿਆਹ ਵੀ ਨਾ ਹੋਣ ਦਿੱਤਾ। ਅਖੀਰ ਨੂੰ ਇਹ ਸਾਰਾ ਪਰਿਵਾਰ ਜਦੋਂ ਨਾਭਾ ਰਿਆਸਤ ਛੱਡ ਕੇ ਦੂਜੀ ਰਿਆਸਤ ਵੱਲ ਜਾਣ ਲੱਗੇ ਤਾਂ ਰਿਆਸਤ ਦੇ ਬਾਰਡਰ ਤੇ ਇਹਨਾਂ ਨੂੰ ਫੜ ਕੇ ਸਿਪਾਹੀਆਂ ਨੇ ਜੇਲ੍ਹ ਵਿੱਚ ਸੁੱਟ ਦਿੱਤਾ ਤੇ ਉਸ ਲੜਕੀ ਨੂੰ ਮਨਾਉਣ ਵਾਸਤੇ ਜੇਲ੍ਹ ਵਿੱਚ ਸਿਪਾਹੀਆਂ ਨੇ ਲੜਕੀ ਪ੍ਰੀਤਮ ਕੌਰ ਨੂੰ, ਉਸ ਦੇ ਪਿਓ ਨੂੰ, ਉਸ ਦੇ ਪਰਿਵਾਰ ਨੂੰ ਬੇਅੰਤ ਤਸੀਹੇ ਦਿੱਤੇ। ਪਰ ਉਹ ਲੜਕੀ ਵਿਆਹ ਕਰਵਾਉਣ ਵਾਸਤੇ ਜਦੋਂ ਨਾ ਮੰਨੀ ਤਾਂ ਨਾਭੇ ਦਾ ਰਾਜਾ ਰਿਪੁਦਮਨ ਸਿੰਘ ਇਸ ਹੱਦ ਤੱਕ ਚਾਹੁਣ ਲੱਗ ਪਿਆ ਸੀ ਉਸ ਲੜਕੀ ਨੂੰ ਕਿ ਇੱਕ ਦਿਨ ਕੈਦੀ ਦਾ ਭੇਸ ਬਣਾ ਕੇ ਆਪਣਾ ਨਾਮ ਬੂਟਾ ਸਿੰਘ ਰੱਖ ਕੇ ਜਿਹੜੇ ਸੈੱਲ ਵਿੱਚ ਲੜਕੀ ਬੰਦ ਸੀ ਉਸ ਦੇ ਸੈੱਲ ਵਿੱਚ ਕੈਦੀ ਬਣ ਕੇ ਰਹਿਣ ਲੱਗ ਪਿਆ। ਲੜਕੀ ਨਾਲ, ਲੜਕੀ ਦੇ ਮਾਪਿਆਂ ਨਾਲ ਗੱਲਾਂ ਬਾਤਾਂ ਕਰਦਾ ਕਰਦਾ ਹੌਲੀ-ਹੌਲੀ ਉਹਨਾਂ ਨਾਲ ਨੇੜਤਾ ਬਣਾਉਣ ਲੱਗ ਪਿਆ। ਤੇ ਫੇਰ ਇਸ ਨੇ ਇੱਕ ਦਿਨ ਜੇਲ੍ਹ ਦੇ ਸੁਪਰਡੈਂਟ ਬਖਤਾਵਰ ਸਿੰਘ ਨੂੰ ਹੁਕਮ ਦਿੱਤਾ ਕਿ ਪ੍ਰੀਤਮ ਕੌਰ ਦੀ ਕਾਲ ਕੋਠੜੀ ਵਿੱਚ ਕੁਝ ਸੱਪ ਲਿਆ ਕੇ ਛੱਡੇ ਜਾਣ। ਉਹਨਾਂ ਸੱਪਾਂ ਦਾ ਜ਼ਹਿਰ ਪਹਿਲਾਂ ਕੱਢ ਦਿੱਤਾ ਸੀ। ਪ੍ਰੀਤਮ ਕੌਰ ਦੀ ਕੋਠੜੀ 'ਚ ਜਦੋਂ ਅਚਾਨਕ ਸੱਪ ਛੱਡੇ ਗਏ, ਉਹ ਕੁੜੀ ਸੁੱਤੀ ਪਈ ਸੀ। ਜਦੋਂ ਸੱਪ ਉਸ ਦੀ ਹਿੱਕ ਤੇ ਚੜ੍ਹੇ, ਉਹ ਚੀਕਾਂ ਮਾਰ ਕੇ ਕੁਰਲਾ ਉੱਠੀ ਤੇ ਇਹ ਨਾਲ ਦੀ ਬੈਰਕ ਵਾਲਾ ਬੂਟਾ ਸਿੰਘ ਫਿਲਮੀ ਅੰਦਾਜ਼ ਵਿੱਚ ਉਹ ਪ੍ਰੀਤਮ ਕੌਰ ਦੀ ਕਾਲ ਕੋਠੜੀ ਵਿੱਚ ਜਾਂਦਾ ਹੈ, ਉਸ ਨੂੰ ਸੱਪਾਂ ਤੋਂ ਬਚਾਉਂਦਾ ਹੈ। ਤੇ ਲੜਕੀ ਸੱਪਾਂ ਤੋਂ ਡਰਦੀ ਹੋਈ ਜਦੋਂ ਇਸ ਦੇ ਨਾਲ ਚਿੰਬੜਦੀ ਹੈ, ਇਹ ਘੁੱਟ ਕੇ ਕਲਾਵੇ ਵਿੱਚ ਭਰ ਲੈਂਦਾ ਪ੍ਰੀਤਮ ਕੌਰ ਨੂੰ। ਤੇ ਜਦੋਂ ਲੜਕੀ ਬੇਹੋਸ਼ ਹੋ ਗਈ, ਉਸ ਦਾ ਇਲਾਜ ਹੋਇਆ। ਜਦੋਂ ਉਹਦੀ ਅੱਖ ਖੁੱਲੀ, ਉਸ ਨੇ ਆਵਾਜ਼ ਪਹਿਲੀ ਬੂਟਾ ਸਿੰਘ ਨੂੰ ਮਾਰੀ ਕਿ ਬੂਟਾ ਸਿੰਘ ਨੂੰ ਲਿਆਓ, ਉਸ ਨੇ ਮੇਰੀ ਜਾਨ ਬਚਾਈ ਹੈ। ਚਲੋ ਮੁੱਕਦੀ ਗੱਲ, ਤੇ ਬਾਅਦ ਵਿੱਚ ਲੜਕੀ ਦੇ ਪਰਿਵਾਰ ਨੂੰ, ਬੂਟਾ ਸਿੰਘ ਨੂੰ ਜੇਲ੍ਹ ਆਜ਼ਾਦ ਕਰ ਦਿੰਦੀ ਹੈ ਤੇ ਲੜਕੀ ਦਾ ਪਰਿਵਾਰ ਆਪਣੀ ਧੀ ਦੀ ਸ਼ਾਦੀ ਇਸ ਬੂਟਾ ਸਿੰਘ ਨਾਲ ਕਰ ਦਿੰਦਾ ਹੈ। ਤੇ ਸ਼ਾਦੀ ਤੋਂ ਬਾਅਦ ਇਹ ਬੂਟਾ ਸਿੰਘ ਕਹਿੰਦਾ, ਆਓ ਮੈਂ ਤੁਹਾਨੂੰ ਆਪਣੇ ਘਰੇ ਲੈ ਕੇ ਚੱਲਾਂ। ਇਹ ਪ੍ਰੀਤਮ ਕੌਰ ਨੂੰ ਆਪਣੇ ਨਾਲ ਲੈ ਕੇ ਆਪਣੇ ਘਰ ਵੱਲ ਨੂੰ ਤੁਰ ਪੈਂਦਾ। ਅਖੀਰ ਇਹ ਲੜਕੀ ਨੂੰ ਨਾਭੇ ਦੇ ਸ਼ਾਹੀ ਮਹਿਲਾਂ 'ਚ ਲੈ ਆਉਂਦਾ ਤੇ ਜਦੋਂ ਪ੍ਰੀਤਮ ਕੌਰ ਨੂੰ ਪਤਾ ਲੱਗਦਾ ਹੈ ਕਿ ਮੇਰੇ ਨਾਲ ਛਲਾਵਾ ਕਰਕੇ ਇਸ ਨੇ ਵਿਆਹ ਕਰਵਾ ਲਿਆ, ਤੇ ਉਹ ਪ੍ਰੀਤਮ ਕੌਰ ਉਦਾਸ ਰਹਿਣ ਲੱਗ ਪੈਂਦੀ ਹੈ। ਤੇ ਜਦੋਂ ਪ੍ਰੀਤਮ ਕੌਰ ਦੇ ਮਾਂ-ਪਿਓ ਨੂੰ ਵੀ ਪਤਾ ਲੱਗਦਾ ਕਿ ਇਹ ਬੂਟਾ ਸਿੰਘ ਨਾਭੇ ਵਾਲਾ ਰਾਜਾ ਰਿਪੁਦਮਨ ਸਿੰਘ ਹੀ ਸੀ, ਉਹ ਵਿਚਾਰੇ ਸਦਮੇ ਦੇ ਮਾਰੇ ਹੀ ਮਰ ਜਾਂਦੇ ਐ। ਤੇ ਹਵਸ ਦੇ ਭੁੱਖੇ ਰਾਜੇ ਨੇ ਕੁਝ ਮਹੀਨੇ ਇਸ ਪ੍ਰੀਤਮ ਕੌਰ ਨੂੰ ਆਪਣੇ ਨਾਲ ਮਹਿਲਾਂ ਵਿੱਚ ਰੱਖਿਆ, ਮਹਿਲਾਂ ਦੀ ਚਕਾਚੌਂਧ ਇਸ ਨੂੰ ਦਿਖਾਈ, ਆਪਣੀ ਮਹਾਰਾਜਗੀ ਦੇ ਰੋਹਬ ਦਿਖਾਏ। ਪਰ ਕੁਝ ਮਹੀਨਿਆਂ ਬਾਅਦ ਜਦੋਂ ਰਾਜੇ ਰਿਪੁਦਮਨ ਸਿੰਘ ਦਾ ਇਸ ਤੋਂ ਮਨ ਭਰ ਗਿਆ, ਇਸ ਪੜ੍ਹੀ ਲਿਖੀ ਸੂਝਵਾਨ ਮੁਟਿਆਰ ਪ੍ਰੀਤਮ ਕੌਰ ਨੂੰ ਮਹਿਲਾਂ ਚੋਂ ਕੱਢ ਕੇ ਕਿਲ੍ਹੇ 'ਚ ਸੁੱਟ ਦਿੱਤਾ ਤੇ ਆਪ ਆਪਣੀ ਪਹਿਲਾਂ ਵਾਲੀ ਜ਼ਿੰਦਗੀ ਜਿਉਣ ਲੱਗ ਪਿਆ। ਇਸ ਵਿਚਾਰੀ ਦੇ ਮਾਂ-ਪਿਓ ਵੀ ਮਰ ਗਏ, ਇਹਦੀ ਖੁਦ ਦੀ ਜ਼ਿੰਦਗੀ ਵੀ ਬਰਬਾਦ ਹੋ ਗਈ, ਨਾ ਇਹ ਮਹਾਰਾਣੀ ਰਹੀ, ਨਾ ਇਹ ਨੌਕਰਾਣੀ ਰਹੀ, ਇਹਦੇ ਕੋਲੇ ਕੋਈ ਰੁਤਬਾ ਹੀ ਨਹੀਂ ਰਿਹਾ। ਤੇ ਇਸ ਪ੍ਰੀਤਮ ਕੌਰ ਦਾ ਬਾਕੀ ਸਾਰਾ ਰਹਿੰਦਾ ਜੀਵਨ ਬੜਾ ਦੁੱਖ ਤੇ ਅਫਸੋਸ ਦੇ ਵਿੱਚ ਗੁਜ਼ਰਿਆ। ਇਹਨਾਂ ਦੇ ਬਾਕੀ ਕਿੱਸੇ ਅਗਲੇ ਭਾਗ ਵਿੱਚ ਸਾਂਝੇ ਕਰਾਂਗੇ। ਚੈਨਲ mulakpunjab ਦੀ ਟੀਮ ਨੂੰ ਇੱਥੇ ਹੀ ਬਖਸ਼ੋ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।